ਸਰਸਾ ਤੋਂ ਹੁੰਦੇ ਹੋਏ ਦਸ਼ਮੇਸ਼ ਪਿਤਾ ਪਹੁੰਚੇ ਚਮਕੌਰ ਸਾਹਿਬ। ਭੇਜਿਆ ਸੁਨੇਹਾ ਬੁੱਧੀ ਚੰਦ ਨੂੰ, ਖੋਲ ਦੋ ਹਵੇਲੀ ਦੇ ਦਵਾਰ। ਲੰਘੀ ਕਾਲੀ ਰਾਤ, ਫੌਜਾਂ ਪਹੁੰਚ ਗਈਆਂ ਗੜੀ ਦੇ ਬਾਹਰ। ਮਾਮਟੀ ਤੇ ਖੜ ਦਸ਼ਮੇਸ਼ ਪਿਤਾ ਕੀਤਾ ਤੀਰਾਂ ਨਾਲ ਵਾਰ। ਬਣਾਈ ਇੱਕ ਨੀਤੀ, ਭੇਜੇ ਸਿੰਘਾਂ ਦੇ ਜਥੇ ਬਾਹਰ। ਇਹਨਾਂ ਪੰਜ ਪੰਜ ਨੇ ਮਾਰੇ ਕਈ ਪੰਜ ਪੰਜ ਸੀ ਹਜ਼ਾਰ। ਹੁਣ ਆਈ ਵਾਰੀ ਅਜੀਤ ਸਿੰਘ ਤੇ ਜੁਝਾਰ ਸਿੰਘ ਦੀ। ਜਦੋਂ ਉਹਨਾਂ ਕੀਤੇ ਵਾਰ, ਮੁਗਲ ਹੋ ਗਏ ਆਪੇ ਤੋਂ ਬਾਹਰ। ਚਮਕੌਰ ਦੀ ਸੀ ਜੰਗ, ਖਾ ਗਈ ਗੁਰਾਂ ਦੇ ਲਾਲ। ਦਿਨ ਸੀ ਉਹ ਅੱਠ ਪੋਹ ਦਾ, ਯੋਧੇ ਲਿਖ ਗਏ ਇਤਿਹਾਸ। ਦਿਨ ਸੀ ਉਹ ਅੱਠ ਪੋਹ ਦਾ, ਯੋਧੇ ਲਿਖ ਗਏ ਇਤਿਹਾਸ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਸਿੱਖੀ ਨਾਲ ਜੋੜੋ। ਇਸ ਸਿੱਖੀ ਦੇ ਲਈ ਗੁਰੂ ਸਾਹਿਬ ਨੇ ਆਪਣਾ ਪੂਰਾ ਸਰਬੰਸ ਵਾਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।